ਨੀ ਗੱਲ ਸੁਣ ਹਾਂ ਮੇਰੀ, ਤੈਨੂੰ ਮੈਂ ਨਹੁੰ ਪਾਲਸ਼ ਲਵਾਵਾਂ ਹੈ? ਤੂੰ ਕਿੱਡੀ ਕੁ ਚਾਤਰ ਬਣੀ ਆ?
ਕੀ ਗੱਲ ਹੋ ਗਈ ਦੀਦੀ?
ਪਹਿਲਾਂ ਮੈਨੂੰ ਇਹ ਦੱਸ ਵੀ ਤੂੰ ਬੜੀ ਵੱਡੀ ਡਾਕਟਰ ਵਾ, ਤੈਨੂੰ ਬੜਾ ਪਤਾ ਆਲੇ ਦੁਆਲੇ ਦਾ ਵੀ ਕਿੱਥੇ ਕਿਸੇ ਨੂੰ ਖੜਨਾ ਤੇ ਕਿੱਥੇ ਨਹੀਂ ਖੜਨਾ।
ਦੀਦੀ, ਤੁਸੀਂ ਕਿੱਦਾਂ ਬੋਲਣ ਨੇ? ਕੀ ਗੱਲ ਹੋ ਗਈ ਆ?
ਬੋਲਣਾ ਮੈਂ ਕਿੱਦਾਂ ਵਾ, ਤੈਨੂੰ ਨਹੀਂ ਪਤਾ ਲੱਗਦਾ? ਤੂੰ ਦਖਲਅੰਦਾਜ਼ੀਆਂ ਕਿਉਂ ਕਰਨੀ ਹਰ ਗੱਲ ਵਿੱਚ?
ਕਿਹੜੀ ਗੱਲ 'ਚ ਮੈਂ ਦਖਲਅੰਦਾਜ਼ੀ ਕਰ ਲਈ ਹੁਣ?
ਵੇਖਿਆ ਈ ਕਿੱਡੀ ਭੋਲੀ ਬਣਦੀ ਆ, ਇੰਨੀ ਭੋਲੀ ਤੂੰ ਹੈ ਨਹੀਂ, ਠੀਕ ਆ ਨਾ?
ਤੁਸੀਂ ਗੱਲ ਤੇ ਦੱਸੋ ਮੈਨੂੰ, ਫੇਰ ਮੈਂ ਤੁਹਾਨੂੰ ਦੱਸਦੀ ਕਿ ਮੈਂ ਕੀਤੀ ਦਖਲਅੰਦਾਜ਼ੀ ਕਿ ਨਹੀਂ ਕੀਤੀ।
ਜੋ ਮੈਂ ਕਹਿਣ ਡਈ ਆ ਨਾ ਸਮਝਣ ਚੰਗੀ ਤਰ੍ਹਾਂ ਡਈ ਆ, ਤੂੰ ਜਾਣ ਬੁੱਝ ਕੇ ਹਾਂ ਗੱਲ ਪੁੱਛਣ ਡਈ ਆ ਮੈਨੂੰ। ਨਾ ਮੈਨੂੰ ਇੱਕ ਗੱਲ ਦੱਸ, ਜਦੋਂ ਮੈਂ ਭਾਜੀ ਵੱਲੋਂ ਕਹਿਣ ਡਈ ਆ ਵੀ ਡਾਕਟਰ ਬੜਾ ਸਿਆਣਾ ਵਾ, ਮਨਜਿੰਦਰ ਨੇ ਪਤਾ ਕੀਤਾ, ਆਪਾਂ ਲੈ ਕੇ ਜਾਵਾਂਗੇ ਉੱਥੇ ਟੈਸਟ ਕਰਾਵਾਂਗੇ, ਤੇ ਤੁਸੀਂ ਕੌਣ ਦੇ ਵਿੱਚ ਦਖਲਅੰਦਾਜ਼ੀਆਂ ਕਰਨ ਵਾਲੇ?
ਉਹ ਦੀਦੀ, ਮੈਂ ਤੇ ਵੈਸੇ ਹੀ ਗੱਲ ਕੀਤੀ ਸੀ ਸਰਸਰੀ ਜੀ ਕਿ ਇੱਕ ਡਾਕਟਰ ਕੋਲ ਟੈਸਟਾਂ ਦੇ ਇੰਨੇ ਪੈਸੇ ਲਗਾਤੇ ਆ, ਉਹ ਜੋ ਕੁਛ ਨਹੀਂ ਆਇਆ ਟੈਸਟਾਂ ਦੇ ਵਿੱਚ, ਮੈਂ ਤੇ ਤਾਂ ਕਿਹਾ ਸੀ ਦੀਦੀ ਨੂੰ।
ਅੱਛਾ, ਤਾਂ ਕਿਹਾ ਸੀ ਦੀਦੀ ਨੂੰ ਹਨਾ? ਨਾਲੇ ਤੂੰ ਬਹੁਤ ਸਿਆਣੀ ਆ, ਤੇਰੀ ਸਿਆਣਪ ਦੀ ਤੇ ਮੈਂ ਕਹਿੰਦੀ ਗੱਲ ਹੀ ਨਹੀਂ ਕਰਨ ਵਾਲੀ ਕੋਈ, ਹੱਦ ਹੋ ਗਈ ਆ। ਨਾ ਮੈਂ ਵੱਡੀ ਆ ਕਿ ਤੂੰ ਵੱਡੀ ਆ? ਪਹਿਲਾਂ ਮੈਨੂੰ ਇੱਕ ਗੱਲ ਦੱਸ, ਹਰ ਗੱਲ 'ਚ ਦਖਲਅੰਦਾਜ਼ੀ ਕਰਨੀ ਜ਼ਰੂਰੀ ਆ?
ਉਹ ਦੀਦੀ, ਮੈਂ ਤੇ ਵੈਸੇ ਹੀ ਗੱਲ ਕੀਤੀ ਸੀ, ਤੁਹਾਨੂੰ ਵੀ ਪਤਾ ਜਿੰਨੇ ਡਾਕਟਰ ਜਿੰਨੇ ਮੂੰਹ ਉਨੀਆਂ ਗੱਲਾਂ, ਮੈਂ ਤਾਂ ਇਸ ਕਰਕੇ ਕਿਹਾ ਸੀ।
ਨਹੀਂ। ਨਹੀਂ ਨਹੀਂ, ਓਨੀਆਂ ਗੱਲਾਂ ਗੁੱਲਾਂ ਨਹੀਂ ਹੁੰਦੀਆਂ ਕੋਈ ਵੀ, ਠੀਕ ਆ ਨਾ? ਕੋਈ ਡਾਕਟਰ ਇਹੋ ਜਿਹਾ ਵੀ ਜਿਹਨਾਂ ਕੋਲ ਆਰਾਮ ਆ ਜਾਂਦਾ ਛੇਤੀ ਨਾਲ, ਤੇ ਐਦਾਂ ਮੂੰਹ ਪਾੜ ਕੇ ਕਿਸੇ ਨੂੰ ਗੱਲ ਨਹੀਂ ਕਰ ਦੇਣੀ ਚਾਹੀਦੀ। ਮਰਦਿਆਂ ਦੇ ਤਰਲੇ ਹੁੰਦੇ ਆ ਵੀ ਕਿਤੇ ਨਾ ਕਿਤੇ ਵਿਖਾਈਏ ਤੇ ਸ਼ਾਇਦ ਕਿਤੇ ਫਰਕ ਪੈ ਹੀ ਜਾਵੇ। ਸਗੋਂ ਤੁਸੀਂ ਨਾਲ ਹੋ ਕੇ ਤੁਰਨਾ ਕਿ ਤੁਸੀਂ ਵਿੱਚ ਆਣ ਕੇ ਰੋੜੇ ਟਿਕਾਉਣੇ ਆ ਵੀ ਅਸੀਂ ਜਾਣਾ ਨਹੀਂ, ਅਸੀਂ ਜਾਣ ਨਹੀਂ ਦੇਣਾ।
ਉਹ ਦੀਦੀ, ਤੁਸੀਂ ਗਲਤ ਸਮਝ ਲਿਆ, ਤੁਸੀਂ ਤਾਂ ਐਵੇਂ ਹੀ ਬੋਲੀ ਜਾਂਦੇ, ਤੁਹਾਨੂੰ ਨਾ ਗਲਤੀ ਕਿਸੇ ਨੇ ਦੱਸਤਾ ਹੈ ਕਿ ਇੱਦਾਂ ਕਿਹਾ ਜਾਂ ਕਿੱਦਾਂ ਕਿਹਾ, ਮੈਂ ਤਾਂ ਸਰਸਰੀ ਜੀ ਗੱਲ ਕੀਤੀ ਸੀ।
ਪਰ ਨਹੀਂ ਨਾ ਕਰਨੀ ਚਾਹੀਦੀ। ਮੈਨੂੰ ਤੇ ਗੁੱਸਾ ਹੀ ਚੜ ਗਿਆ ਸੁਣ ਕੇ ਵੀ ਐਡੀ ਵੱਡੀ ਗੱਲ ਕਰਤੀ, ਤੁਸੀਂ ਸਾਥ ਦੇਣਾ ਵਾ ਤੇ ਤੁਸੀਂ ਲੱਤਾਂ ਖਿੱਚੋਗੇ ਤੇ ਫਿਰ ਕਿੱਦਾਂ ਕੰਮ ਬਣੂਗਾ ਸਾਰਾ?
ਠੀਕ ਆ ਦੀਦੀ, ਤੁਹਾਡੀ ਮਰਜ਼ੀ, ਜਿਹੜੇ ਡਾਕਟਰ ਕੋਲ ਦਿਖਾਣਾ ਤੁਸੀਂ ਦਿਖਾਓ, ਆਪਾਂ ਨਹੀਂ ਕੋਈ ਦਖਲਅੰਦਾਜ਼ੀ ਕਰਦੇ ਹੁਣ।
ਨਹੀਂ ਮੈਨੂੰ ਇੱਕ ਗੱਲ ਦੱਸ, ਲਖਬੀਰ ਕਿੱਥੇ ਆ ਜਿਹੜੀ ਤੂੰ ਪ੍ਰਧਾਨ ਮੰਤਰੀ ਬਣੀ ਇਕੱਲੀ ਚਾਰੇ ਪਾਸੇ ਆਪਣੇ ਚੰਮਦੀਆਂ ਚਲਾਉਂਦੀ ਫਿਰਨੀ ਆ? ਸਿੱਧੀ ਹੋ ਕੇ ਗੱਲ ਕਰ ਮੇਰੇ ਨਾਲ।
ਦੀ ਮੈਨੂੰ ਕਿਹੜਾ ਦੱਸ ਕੇ ਜਾਂਦੇ ਆ, ਨਾ ਮੈਂ ਪੁੱਛਦੀ ਆ ਕਿੱਥੇ ਚੱਲੇ ਕਿੱਥੇ ਨਹੀਂ, ਆ ਜਾ ਕੇ ਜਾਣਾ ਤੇ ਉਹਨਾਂ ਨੇ ਪੈਲੀ 'ਚ ਹੀ ਹੁੰਦਾ, ਹੋਰ ਉਹਨਾਂ ਨੂੰ ਕੰਮ ਕੀ ਹੈ ਕਿਹੜਾ ਹੈ? ਤੇ ਮੈਨੂੰ ਕਿਹੜਾ ਹੁਣ ਦੱਸ ਕੇ ਗਏ? ਤੁਸੀਂ ਤੇ ਇੱਦਾਂ ਗੱਲ ਕਰਨ ਜਿੱਦਾਂ ਉਹ ਮੈਨੂੰ ਪੁੱਛ ਕੇ ਤੇ ਮੈਨੂੰ ਦੱਸ ਕੇ ਜਾਂਦੇ ਕਿ ਮੈਂ ਜਾਣਾ, ਦੱਸ ਮੈਂ ਜਾਵਾਂ ਕਿ ਨਾ ਜਾਵਾਂ।
ਨਹੀਂ ਤੈਨੂੰ ਨਹੀਂ ਦੱਸ ਕੇ ਗਿਆ, ਤੇਰੇ ਪੁੱਛੇ ਤਾਂ ਬਗੈਰ ਤੇ ਉਹ ਬਾਥਰੂਮ ਨਹੀਂ ਜਾਂਦਾ, ਗੱਲਾਂ ਮਾਰਦੀ ਫਿਰਦੀ ਆ, ਮੈਨੂੰ ਨਹੀਂ ਦੱਸ ਕੇ ਜਾਂਦਾ। ਤੇ ਨਾਲੇ ਜਿਹੜੀ ਪੈਲੀ ਵਾਲੀ ਗੱਲ ਕੀਤੀ ਆ ਨਾ ਤੂੰ ਵੀ ਪੈਲੀ 'ਚ ਗਏ, ਜਾਣਾ ਨਹੀਂ ਪੈਲੀ 'ਚ ਸਾਨ ਕਰਨਾ, ਤੁਸੀਂ ਨਹੀਂ ਲੰਗਰ ਪ੍ਰਸ਼ਾਦੇ ਖਾਂਦੇ ਹੈ? ਉਹ ਵਿਚਾਰਾ ਜ਼ਿਆਦਾ ਖਾਂਦਾ ਵਾ, ਜੇ ਅੱਜ ਬਿਮਾਰ ਹੋ ਹੀ ਗਿਆ ਤੇ ਕਿੱਧਰ ਦੀ ਆਖਰ ਆ ਗਈ ਆ? ਅੱਕ ਚੁੱਕ ਲਈ ਤੁਸੀਂ ਦੋਵਾਂ ਜੀਆਂ ਨੇ।
ਉਹ ਦੀਦੀ ਬੱਸ ਕਰੋ, ਤੁਸੀਂ ਤੇ ਬਹੁਤਾ ਹੀ ਗੁੱਸਾ ਕਰ ਲਿਆ। ਮੈਂ ਤੁਹਾਡੇ ਅੱਗੇ ਨਹੀਂ ਬੋਲਣ ਦਾ ਮਤਲਬ ਇਹ ਥੋੜਾ ਤੁਸੀਂ ਕੁਛ ਵੀ ਬੋਲੀ ਜਾਓ ਬਿਨਾਂ ਮਤਲਬ ਤੋਂ ਹੀ।
ਨਾ ਤੂੰ ਬੋਲ ਕੇ ਵੇਖ ਲਾ, ਹੈ ਮੈਂ ਵੀ ਵੇਖਾਂ ਨਾ ਤੂੰ ਕਿੱਦਾਂ ਬੋਲਦੀ ਆ। ਸੁਣਿਆ ਤਾਂ ਮੈਂ ਅੱਗੇ ਹੈਗਾ ਵਾ ਕਿ ਤੂੰ ਬਥੇਰਾ ਬੋਲਦੀ ਆ, ਚੱਲ ਆਪਣੇ ਕੰਨੀ ਵੀ ਸੁਣ ਲਾ ਅੱਜ ਮੈਂ ਵੀ ਕੀ ਕੀ ਕਹਿੰਦੀ ਆ ਤੂੰ।
ਮੈਂ ਨਾ ਤੁਸੀਂ ਵੱਡੇ ਹੋ, ਤੁਹਾਡਾ ਲਿਹਾਜ਼ ਲੈਣੀ ਆ, ਤਾਂ ਕਰਕੇ ਮੈਂ ਤੁਹਾਨੂੰ ਕੀ ਕਹਿਣਾ, ਕੋਈ ਗੱਲ ਨਹੀਂ, ਜਿਵੇਂ ਤੁਸੀਂ ਕਹਿ ਤਾ ਜਿੱਥੇ ਭਾਜੀ ਨੂੰ ਲੈ ਕੇ ਜਾਣਾ ਤੁਸੀਂ ਆਰਾਮ ਨਾਲ ਲੈ ਕੇ ਜਾਓ, ਅਸੀਂ ਦੋਨੇ ਜੀ ਤੁਹਾਡੇ ਕਿਸੇ ਵੀ ਗੱਲ 'ਚ ਨਹੀਂ ਆਵਾਂਗੇ।
ਚੱਲ।
ਤੇ ਆਉਣਾ ਵੀ ਨਹੀਂ ਚਾਹੀਦਾ, ਮੈਂ ਦੱਸਤੀ ਉਹ ਗੱਲ।
ਠੀਕ ਆ।
ਜਿੱਥੇ ਜੀ ਕਰੂਗਾ ਨਾ ਲੈ ਕੇ ਜਾਵਾਂਗੇ ਤੇ ਇਲਾਜ ਕਰਾਵਾਂਗੇ ਆਪਣੇ ਭਰਾ ਦਾ ਮੈਂ।
ਠੀਕ ਆ ਦੀਦੀ, ਕੋਈ ਗੱਲ ਨਹੀਂ।
ਠੀਕ ਆ ਨਾ? ਤੇ ਮੇਰੀ ਗੱਲ ਵਿੱਚ ਬੋਲੀ ਨਾ, ਨਹੀਂ ਤੇ ਮੇਰੇ ਤੋਂ ਬੁਰਾ ਕੋਈ ਨਹੀਂ। ਉਹ ਆਹੋ ਆਈ ਵੱਡੀ।
ਠੀਕ ਆ ਦੀਦੀ, ਕੋਈ ਗੱਲ ਨਹੀਂ। ਲੈ ਇੱਕ ਤੇ ਨਾ ਇਹਨੇ ਬੜਾ ਦੁਖੀ ਕੀਤਾ, ਵੇਖਾਂ ਜ਼ਬਾਨ ਇਹਦੀ ਅੱਡੀ ਚੱਲਣ ਦੀ, ਮੇਰਾ ਤੇ ਜੀ ਕਰਨ ਦਾ ਸੀ ਨਾ ਇਹਦਾ ਜੁੰਡਾ ਘੁਮਾਦਾ ਫੜ ਕੇ। ਉਹ ਨਾ ਵੱਡੀ ਐ ਤਾਂ ਕਰਕੇ ਲਿਆ ਚ ਲਿਆ। ਕੋਈ ਨਹੀਂ, ਤੈਨੂੰ ਮੈਂ ਦੱਸਦੀ ਆ, ਤੈਨੂੰ ਇੱਥੋਂ ਭਜਾਨੀ ਆ ਪਹਿਲੇ ਮੈਂ। ਸਕੀਮ ਹੀ ਲਾਉਣੀ ਪੈਣੀ ਕੋਈ ਨਾ ਕੋਈ।
ਫਿਕਰ ਨਾ ਕਰੋ ਤੁਸੀਂ, ਮੈਂ ਕਰ ਲਈ ਹੈ ਸਾਰੀ ਗੱਲ ਹੁਣ।
ਮੰਮੀ ਜੀ।
ਲੈ ਨਵਦੀਪ ਆ ਗਈ ਜੇ।
ਮੈਂ ਕਿਹਾ ਚੰਗਾ ਹੋ ਗਿਆ ਚੱਲ।
ਲੈ ਸ਼ੁਕਰ ਵਾ ਕਿਤੇ ਹੈ।
ਲੈ ਮੰਮੀ, ਸਤਿ ਸ਼੍ਰੀ ਅਕਾਲ।
ਆ ਜਾ ਇਧਰੋਂ ਦੀ, ਹੁਣ ਕਿੰਨੇ ਚਿਰ ਬਾਅਦ ਮਿਲੀ ਆ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ।
ਹੋਰ ਕੀ ਹਾਲ ਚਾਲ ਜੀ?
ਮੇਰਾ ਠੀਕ ਆ, ਤੂੰ ਆਪਣਾ ਸੁਣਾ।
ਬਸ ਆਪਣਾ ਹੀ ਬੜਾ ਵਧੀਆ ਕੇ।
ਚੱਲ ਆ ਜਾ ਇੱਥੇ ਮੇਰੇ ਲਾਗੇ ਆ ਜਾ।
ਚਲ ਕੋਈ ਨਹੀਂ, ਇੱਥੇ ਮੈਂ ਬਹਿ ਨਹੀਂ। ਹੋਰ ਕੀ ਹਾਲ ਚਾਲ ਜੀ?
ਮੇਰਾ ਹਾਲ ਤੇ ਠੀਕ ਵਾ, ਤੂੰ ਸੁਣਾ, ਤੂੰ ਇੱਥੇ ਵੜਦੀ ਨਹੀਂ ਹੁਣ, ਕੀ ਗੱਲ ਹੋ ਗਈ ਆ?
ਵੜਨਾ ਕੀ ਆ ਦੀਦੀ, ਤੁਹਾਨੂੰ ਵੀ ਪਤਾ ਮੰਮੀ ਪਿੱਛੇ ਜੀ ਇੰਨਾ ਕੁ ਜ਼ਿਆਦਾ ਬਿਮਾਰ ਹੋ ਗਏ ਨਾ ਕਿ ਮੇਰੇ ਕੋਲ ਘਰੋਂ ਬਿਲਕੁਲ ਹੀ ਨਹੀਂ ਨਿਕਲਿਆ ਗਿਆ।
ਲੈ ਦੱਸ, ਚੱਲ ਜਿੱਦਾਂ ਮਰਜ਼ੀ ਆ ਨਾ, ਭੂਆ ਜੀ ਤੇ ਬੜਾ ਤਰਸ ਆਉਂਦਾ ਮੈਨੂੰ, ਫੇਰਾ ਜ਼ਰੂਰ ਮਾਰਿਆ ਕਰ।
ਨਹੀਂ ਮੈਂ ਮਾਰਦੀ, ਮੈਂ ਓਦਾਂ ਫੋਨ ਤੇ ਗੱਲ ਕਰਦੀ ਰਹਿੰਦੀ ਸੀ ਮੰਮੀ ਨਾਲ, ਪਰ ਤੁਹਾਨੂੰ ਪਤਾ ਕਿ ਮੰਮੀ ਬਿਲਕੁਲ ਘਰ ਇਕੱਲੇ ਆ, ਹੈ ਵੀ ਨਹੀਂ ਫਿਰ ਛੱਡੇ।
ਅੱਛਾ।
ਲੈ ਨਵਦੀਪ ਆਈ ਆ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ੍ਰੀ ਅਕਾਲ।
ਹੋਰ?
ਤੂੰ ਫੋਨ ਹੀ ਨਹੀਂ ਕੀਤਾ ਆਉਣ ਲੱਗਿਆ ਅੱਜ?
ਫੋਨ ਮੰਮੀ ਨਾਲ ਇਹੀ ਗੱਲ ਮੰਮੀ ਕਰਨ ਦੇ ਸੀ, ਮਨ ਹੋਰ ਤਰ੍ਹਾਂ ਦਾ ਕਿ ਚੱਲ ਆ ਜਾ।
ਅੱਛਾ।
ਤੇ ਹੁਣ ਥੋੜਾ ਮੰਮੀ ਵੀ ਠੀਕ ਸੀਗੇ ਤੇ ਮੈਂ ਮੰਮੀ ਨੂੰ ਕਿਹਾ, ਮੈਂ ਕਿਹਾ ਚੱਲ ਥੋੜੇ ਟਾਈਮ ਲਈ ਸੀ ਮੈਨੂੰ ਮਿਲ ਆਉਣ ਦੋ, ਵਾਹਵਾ ਟਾਈਮ ਹੋ ਗਿਆ ਗਿਆ ਨੂੰ, ਤੇ ਮੇਰਾ ਵੀ ਜੀ ਕਰਨ ਡਿਆ ਸੀ, ਨਾਲੇ ਮੰਮੀ ਕਿਹਾ ਸੀ ਕਿ ਦੀਦੀ ਆਏ ਆ।
ਅੱਛਾ। ਆਹੋ
ਚੱਲ ਚੰਗਾ ਹੋਇਆ ਇਸੇ ਪੱਜ ਨਾਲ ਮੈਨੂੰ ਮਿਲ ਪਈ ਆ।
ਤੇ
ਤੇ ਹੋਰ ਕੀ, ਭੈਣਾਂ ਭੈਣਾਂ ਇਕੱਠੀਆਂ ਹੋ ਗਈਆਂ ਕਿ।
ਹੋਰ
ਆਹੋ, ਮੈਂ ਕਿਹਾ ਚੱਲ ਦੀਦੀ ਨੂੰ ਵੀ ਮਿਲ ਆਵਾਂਗੀ ਨਾਲ।
ਤੇ ਮਾਸੀ ਜੀ ਠੀਕ ਆ?
ਹੁਣ ਤੇ ਫਰਕ ਆ ਥੋੜਾ ਜਿਹਾ, ਤਾਂ ਹੀ ਮੈਂ ਕਿਹਾ ਹੁਣ ਤੁਸੀਂ ਠੀਕ ਜੇ ਤੇ ਮੈਂ ਮਿਲ ਆਵਾਂ, ਕਹਿੰਦੇ ਚੱਲ ਜਾ ਮਿਲਿਆ।
ਅੱਛਾ ਅੱਛਾ। ਅੱਛਾ ਚਲੋ ਵਧੀਆ ਕੀਤਾ ਕਿ। ਚਲੋ ਮਾਰੋ ਗੱਲਾਂ ਬਾਤਾਂ ਕਰੋ ਤੁਸੀਂ ਤੇ ਮੈਂ ਚਾਹ ਬਣਾ ਕੇ ਲਿਆਈ।
ਹੋਰ ਮੰਮੀ ਤੁਸੀਂ ਠੀਕ ਜੇ?
ਹਾਂ ਠੀਕ ਆ ਪੁੱਤ, ਮੈਂ ਤੇ ਠੀਕ ਠਾਕ ਆ, ਤੂੰ ਸੁਣਾ।
ਬਸ ਵਧੀਆ ਵਧੀਆ ਮੰਮੀ।
ਚਲੋ ਠੀਕ ਹੀ ਚਾਹੀਦਾ, ਮਹਾਰਾਜ ਠੀਕ ਹੀ ਰੱਖੇ।
ਹੋਰ ਭਾਜੀ ਠੀਕ ਠਾਕ?
ਠੀਕ ਵਾ, ਮੈਂ ਵੀ ਨਾ ਜ਼ਬਰਦਸਤੀ ਕਰਕੇ ਆਈ ਆਂ ਐਤਕੀ, ਆਉਣ ਨਹੀਂ ਦਿੰਦੇ ਤੇ ਮੈਂ ਕਿਹਾ ਮੈਂ ਤਾਂ ਜਾਣਾ ਹੀ ਜਾਣਾ ਵਾ ਭੂਆ ਕੋ। ਮੈਂ ਕਿਹਾ ਮੈਂ ਪੜ੍ਹੀ ਤੇ ਭੂਆ ਕੋ ਰਹੀ ਤੇ ਹੁਣ ਮੈਨੂੰ ਜਾਣ ਨੀ ਦਿੰਦੇ ਤੁਸੀਂ, ਫਿਰ ਆ ਹੀ ਗਈ ਹਾਰ ਕੇ ਮੈਂ। ਤੇ ਮੈਂ ਤਾਂ ਉਦੋਂ ਦੀ ਪੁੱਛਣ ਡਈ ਆ ਵੀ ਭੂਆ ਜੀ ਨਵਦੀਪ ਨੂੰ ਕਹੋ ਕਿਤੇ ਆ ਜੇ, ਕਿਤੇ ਇੱਕ ਦਿਨ ਆ ਕੇ ਮਿਲ ਜੇ। ਹੈਂ ਚੱਲ ਆ ਚੰਗਾ ਕੀਤਾ ਜਿਹੜਾ ਤੂੰ ਆ ਗਈ ਅੱਜ, ਬੜਾ ਹੀ ਚਾਅ ਚੜਿਆ ਮੈਨੂੰ ਤੇਰੇ ਵੱਲ ਵੇਖ ਕੇ।
ਮੈਂ ਕਿਹਾ ਚੱਲ ਚਲੀ ਜਾਂਦੀ। ਆਹੋ ਨਹੀਂ ਮੈਨੂੰ ਦੱਸਿਆ ਸੀ ਉਦਾਂ ਮੰਮੀ ਨੇ ਕਿ ਤੁਸੀਂ ਆਏ, ਮੈਂ ਵੀ ਫਿਰ ਤਾਂ ਢਿੱਲ ਥੋੜੀ ਪੈ ਗਈ, ਮੈਂ ਚੱਲ ਦੀਦੀ ਇੱਥੇ ਹੀ ਆ ਤੇ ਥੋੜਾ ਮੰਮੀ ਹੋ ਹੀ ਜਾਣ ਸੈੱਟ ਫੇਰ ਹੀ ਜਾਂਦੀ ਆ।
ਉਹ ਤੇ ਗੱਲ ਠੀਕ ਆ ਤੇਰੀ, ਹੋਰ ਤੇ ਗੱਲਾਂ ਛੱਡ ਨਵਦੀਪ, ਆ ਜਿਹੜੀ ਨਿੱਕੀ ਲਿਆਂਦੀ ਆ ਇਹ ਤੇ ਕਿਤੇ ਗੱਲ ਨਹੀਂ ਕਰਨ ਦਿੰਦੀ ਕਿਸੇ ਨੂੰ, ਹੈਂ ਹਰ ਗੱਲ ਵਿੱਚ ਦਖਲਅੰਦਾਜ਼ੀਆਂ ਕਰਦੀ ਫਿਰਦੀ। ਤੈਨੂੰ ਨੀ ਪਤਾ ਵੱਡਾ ਵੀਰ ਠੀਕ ਨੀਗਾ, ਪਤਾ ਵਾ ਤੈਨੂੰ?
ਵੀਰ ਬੜੇ ਵੱਡੇ ਬਰੇ ਦੀਦੀ, ਮੈਨੂੰ ਮੰਮੀ ਨੇ ਦੱਸਿਆ ਤੇ ਹੈ ਹੀ ਕਿ ਉਦਾਂ ਮਾੜੇ ਮੋਟੇ ਢਿੱਲੇ ਮੱਠੇ ਆ, ਬਾਕੀ ਕੀ ਗੱਲ, ਕੀ ਹੋ ਗਿਆ, ਜ਼ਿਆਦਾ ਨਹੀਂ ਠੀਕ?
ਜ਼ਿਆਦਾ ਨਹੀਂ ਠੀਕ, ਉਹ ਤੇ ਵਿਚਾਰਾ ਤੁਰਦਾ ਵਾ ਨਾ, ਚੱਕਰ ਆਉਣ ਡੈ ਪੈਂਦਾ, ਡਿੱਗ ਪੈਂਦਾ ਵਾ ਤੇ ਰੋਟੀ ਪਾਣੀ ਨਹੀਂ ਉਹ ਪਚਦਾ ਉਹਨੂੰ, ਤੇ ਜੇ ਟੈਸਟ ਕਰਾਉਂਦੇ ਵਿੱਚ ਆਉਂਦਾ ਹੀ ਕੁਛ ਨਹੀਂ।
ਹਾਂ,
ਤੇ ਹੁਣ ਮੈਂ ਨਾ ਕਿਸੇ ਡਾਕਟਰ ਦੀ ਦੱਸ ਪਾਈ, ਮਨਜਿੰਦਰ ਨੇ ਮੈਨੂੰ ਕਿਹਾ ਸੀਗਾ ਕਿ ਤੂੰ ਆਪਣੇ ਭਰਾ ਨੂੰ ਇੱਥੇ ਲੈ ਕੇ ਆ।
ਅੱਛਾ ਅੱਛਾ।
ਤੇ ਹੁਣ ਮੈਂ ਗੱਲ ਕੀਤੀ ਭਾਬੀ ਹੁਣਾਂ ਨਾਲ ਤੇ ਨਿੱਕੀ ਨੂੰ ਲੱਗ ਗਿਆ ਕਿਤੇ ਪਤਾ, ਤੇ ਉਹ ਭਾਬੀ ਨੂੰ ਆਂਦੀ ਇਹ ਕੀ ਗੱਲ ਵਾ, ਹੁਣ ਇੰਨੇ ਪੈਸੇ ਲਾਈ ਜਾਣੇ ਆ। ਫਿਰ ਮੈਂ ਚੰਗੀ ਸੇਵਾ ਕੀਤੀ ਅੱਜ।
ਦੀਦੀ ਤੁਸੀਂ ਉਹਦੀ ਕੀ ਗੱਲ ਕਰਦੇ ਜੇ, ਮੈਂ ਪਿੱਛੇ ਜੀ ਦਸ ਦਿਨ ਰਹਿ ਕੇ ਗਈ, ਉਹਦੀ ਤੇ ਜ਼ਬਾਨ ਹੀ ਬੜੀ ਹੈ।
ਅੱਛਾ
ਉਹਨੇ ਤੇ ਮਤਲਬ ਪੂਰੇ ਦਸ ਦਿਨ ਮੇਰੇ ਨਾਲ ਇੱਟ ਜੁੱਤੇ ਦਾ ਮਤਲਬ ਡਾਂਗਾ ਸੋਟੇ ਖੜਕਾਏ ਚੰਗੀ ਤਰ੍ਹਾਂ, ਪੂਰੇ ਦਸ ਦਿਨ ਤਸੱਲੀ ਨਾਲ।
ਅੱਛਾ। ਅਜੇ ਨਾ ਮੇਰੇ ਕੋਲ ਝੱਕਦੀ ਆ ਥੋੜਾ ਜਿਹਾ, ਤੇ ਮੈਂ ਕਿਹਾ ਕੋਈ ਗੱਲ ਨਹੀਂ, ਤੂੰ ਜ਼ੁਬਾਨ ਖੋਲ, ਤੈਨੂੰ ਪੱਠੇ ਪਾ ਕੇ ਜਾਊਂ ਮੈਂ, ਇੱਥੇ ਹੀ ਆ ਮੈਂ, ਕੋਈ ਗੱਲ ਨਹੀਂ।
ਮੈਂ ਤੇ ਜਿੱਦਣ ਆਈ ਸੀ ਮੈਨੂੰ ਤੇ ਉੱਦਣ ਵੀ ਨਹੀਂ ਆ ਕੇ ਮਿਲੀ, ਸਿਰ ਪੀੜ ਦਾ ਬਹਾਨਾ ਲਾ ਕੇ ਤੇ ਅੰਦਰ ਪਈ ਰਹੀ।
ਅੱਛਾ
ਜਿੰਨੇ ਦਿਨ ਰਹੀ ਮੈਨੂੰ ਨਹੀਂ ਉਹਨੇ ਪੁੱਛਿਆ ਚੱਜ ਨਾਲ।
ਵੇਖ ਲਾ। ਨਹੀਂ ਹੁਣ ਵੱਡੀ ਪਾਣੀ ਲੈ ਕੇ ਆਈ ਆ, ਭਲਾ ਇਹਨੂੰ ਨੀ ਪਤਾ ਲੱਗਾ ਵੀ ਤੂੰ ਆਈ ਆ? ਹੈਂ, ਇਹਦਾ ਨੀ ਫਰਜ਼ ਬਣਦਾ ਕੋਈ ਮਿਲਣ ਦਾ? ਅਬਲ ਤੇ ਉਹਨੂੰ ਲੈ ਕੇ ਨਾਲ ਲਖਬੀਰ ਨੂੰ ਤੇ ਉੱਡੀ ਰਹਿੰਦੀ ਕਿਤੇ ਨਾ ਕਿਤੇ। ਇਹਨੂੰ ਇਹ ਨੀ ਪਤਾ ਵੀ ਘਰ ਦਾ ਕੰਮ ਵੀ ਕੋਈ ਕਰ ਲਾਂ।
ਹੁਣ ਫਿਰ ਮੈਂ ਤੇ ਵਾਹਵਾ ਪਿੱਛੇ ਜੀ ਕਰਕੇ ਗਈ ਸੀ, ਮੈਂ ਵੀ ਝਾੜ ਵਾਹਵਾ ਕਰਕੇ ਗਈ ਸੀ ਜਾਣ ਲੱਗਿਆ।
ਅੱਛਾ। ਮੈਂ ਤਾਂ ਹੀ ਆਨੀ ਆ ਨਾ ਵੀ ਛੇਤੀ ਛੇਤੀ ਫੇਰਾ ਮਾਰਿਆ ਕਰ।
ਮੈਂ ਵੀ ਹੁਣ ਦੀਦੀ ਥੋੜ੍ਹਾ ਜਿਹਾ ਕਿਸੇ ਵੇਲੇ ਤੁਹਾਨੂੰ ਪਤਾ ਕਿ ਜਿਹੜਾ ਸਮਾਂ ਉਹ ਪੈ ਹੀ ਇਹੋ ਜਿਹਾ ਜਾਂਦਾ ਕਿ ਬੰਦੇ ਕੋਲ ਨਹੀਂ ਨਿਕਲਿਆ ਜਾਂਦਾ।
ਆਹੋ ਉਹ ਤਾਂ ਮੈਂ ਸਮਝਨੀ ਆ, ਘਰਾਂ ਚੋਂ ਨਹੀਂ ਨਿਕਲਿਆ ਜਾਂਦਾ।
ਨਹੀਂ ਪਿੱਛੇ ਜੀ ਮੈਨੂੰ ਵੀ ਇਹਨੇ ਫੋਨ ਵੀ ਬੜਾ ਕੀਤਾ ਸੀ ਇੱਕ ਵਾਰ।
ਅੱਛਾ।
ਮੈਨੂੰ ਇਹਨੇ ਮੈਨੂੰ ਉਦੋਂ ਨਾ ਥੋੜ੍ਹਾ ਬੜਾ ਅਜੀਬ ਲੱਗਾ। ਮੈਂ ਕਿਹਾ ਸੀ ਵੱਡੀ ਭਾਬੀ ਨਾਲ ਗੱਲ ਕਰਾਂਗੀ, ਪਰ ਮੇਰਾ ਟਾਈਮ ਇਹੋ ਜਿਹਾ ਪੈ ਗਿਆ, ਮੇਰੀ ਗੱਲ ਨਹੀਂ ਹੋਈ। ਮੈਨੂੰ ਬੜੇ ਪਿਆਰ ਨਾਲ ਇਹਨੇ ਆਦਰ ਮਾਣ ਨਾਲ ਸੱਦਿਆ ਕਿ ਤੁਸੀਂ ਆਓ ਤੇ ਫੇਰਾ ਨਹੀਂ ਮਾਰ ਕੇ ਗਏ, ਤੇ ਆਓ ਘਰ, ਭਾਵੇਂ ਸਾਹ ਦਿਹਾੜੀ 'ਚ ਹੀ ਆਓ।
ਅੱਛਾ। ਹਾਂ ਹਾਂ। ਅੱਛਾ, ਫਿਰ ਆਈ ਸੀ ਤੂੰ?
ਨਹੀਂ ਮੇਰੇ ਕੋਲ ਤੁਹਾਨੂੰ ਪਤਾ ਫਿਰ ਇੱਦਾਂ ਮਾਹੌਲ ਹੀ ਉਹੋ ਜਿਹਾ ਹੋ ਗਿਆ ਕਿ ਨਿਕਲਿਆ ਹੀ ਨਹੀਂ ਗਿਆ।
ਹੂੰ ਠੀਕ ਆ।
ਪਰ ਮੈਨੂੰ ਉਦੋਂ ਦੀ ਇਹ ਗੱਲ ਰੜਕੀ, ਮੈਂ ਤੇ ਗੱਲਾਂ ਗੱਲਾਂ 'ਚ ਮੰਮੀ ਨੂੰ ਪੁੱਛਿਆ ਵੀ ਕੁਛ, ਪਰ ਮੈਨੂੰ ਕੁਛ ਉੱਦਾਂ ਦਾ ਲੱਗਾ ਹੀ ਨਹੀਂ।
ਹੂੰ।
ਫਿਰ ਮੈਂ ਵੀ ਇਸ ਪਾਸੇ ਧਿਆਨ ਹੀ ਨਹੀਂ ਗਿਆ ਤੇ ਮੇਰੇ ਵੀ ਦਿਮਾਗ 'ਚੋਂ ਨਿਕਲ ਗਈ ਗੱਲ ਭਾਬੀ ਨਾਲ ਕਰਨ ਦੀ।
ਅੱਛਾ, ਮਤਲਬ ਹੁਣਾ ਕੋਈ ਤਾਂ ਹੀ ਪਿਆਰ ਨਾਲ ਡਈ ਹੋਣੀ ਆ, ਉਦਾਂ ਤੇ ਕਦੀ ਨਾ ਪਿਆਰ ਨਾਲ ਬੋਲੇ।
ਉਹ ਫਿਰ
ਚੱਲ ਕੋਈ ਨੀ, ਮੈਂ ਤਾਂ ਹੁਣ ਸਿੱਧੀ ਕਰਕੇ ਜਾਊਂਗੀ। ਮੈਂ ਕਹਿ ਤਾ ਵਾ, ਮੈਂ ਕਿਹਾ ਮੈਂ ਆਪਣੇ ਭਰਾ ਨੂੰ ਲੈ ਕੇ ਜਾਣਾ, ਤੂੰ ਡੱਕ ਕੇ ਵੇਖ ਲਾ। ਹਾਂ
ਨਹੀਂ ਠੀਕ ਆ ਕਿ ਵੀਰ ਜੀ ਦਾ ਇਲਾਜ ਪਹਿਲਾਂ, ਇਹਦੇ ਪਿੱਛੇ ਲੱਗ ਕੇ ਅਸੀਂ ਭਰਾ ਥੋੜ੍ਹੀ ਗਵਾਉਣਾ।
ਆਹੋ। ਨਹੀਂ ਨਹੀਂ, ਕਹਿਤੀ ਆ ਮੈਂ ਗੱਲ ਜਿਹੜੀ ਕਰਨ ਵਾਲੀ ਕਰਤੀ ਆ। ਵੇਖ ਲਾ ਹੁਣ ਆਈ ਨੀ ਉਹ।
ਆਹੋ ਨਹੀਂ ਆਈ ਤੇ ਤੁਸੀਂ ਜੇ ਇਹ ਵੱਧ ਘੱਟ ਬੋਲਦੀ ਆ ਤੇ ਕੋਈ ਗੱਲ ਨੀ, ਤੁਸੀਂ ਲਖਬੀਰ ਨੂੰ ਕਹੋ।
ਉਹ ਤੇ ਹੈ ਹੀ ਨੀ ਕਾਹੇ ਜੋਗਾ।
ਹੈ ਤੇ ਵੈਸੇ ਦੀਦੀ ਵਾਕਿਆ ਕੋਈ ਜੋਗਾ ਨਹੀਂ।
ਆਹੋ, ਇਹਦੇ ਮਗਰ ਲੱਗਾ ਹੀ ਉਹ, ਜਿੱਦਾਂ ਜਿੱਦਾਂ ਨਚਾਉਂਦੀ ਉਦਾਂ ਨੱਚਦਾ ਜਾਂਦਾ ਮਗਰ ਮਗਰ ਇਹਦੇ।
ਨੱਚਣਾ ਕਿ ਜਿੱਥੇ ਕਿ ਬਹਿ ਜਾਓ ਬਹਿ ਜਾ, ਜਿੱਥੇ ਕਿ ਖਲੋ ਜਾਓ ਖਲੋ ਜਾ।
ਬਸ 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 ਆਹੋ ਹੀ ਕੁਛ ਕਰਦਾ ਵਾ। ਮੈਨੂੰ ਤੇ ਗੁੱਸਾ ਚੜਦਾ ਵੇਖ ਵੇਖ ਕੇ, ਪਰ ਕੀ ਕਰਾਂ ਮੈਂ।
ਪੂਰਾ ਮੇਰਾ ਵੀ ਪਿੱਛੇ ਇਹੀ ਹਾਲ ਰਿਹਾ ਜੇ।
ਅੱਛਾ।
ਮੈਂ ਵੀ ਫਿਰ ਦਸ ਦਿਨ ਮੈਂ ਕਿਹਾ ਹੁਣ ਮੈਂ ਚੱਲੀ, ਮੈਂ ਕਿਹਾ ਬਾਕੀ ਦਾ ਮਾਹੌਲ ਗਾਂਹ ਜਾ ਕੇ ਫੇਰ ਵੇਖੂੰਗੀ, ਪਰ ਮੁੜ ਕੇ ਮੇਰੇ ਕੋਲ ਆਇਆ ਹੀ ਨਹੀਂ ਗਿਆ।
ਬਹੁਤੀ ਤੇਜ਼ ਆ ਗਈ ਆ ਲੈ ਵੀ ਕੋਈ ਗੱਲ ਹੀ ਨਹੀਂ ਕਰਨ ਵਾਲੀ।
ਮੈਂ ਕਿਹਾ ਦੀਦੀ ਕੰਨਾਂ ਨੂੰ ਹੱਥ ਲਾਉਂਦੀ ਹੈ।
ਹਾਏ ਹਾਏ, ਰੱਬ ਹੀ ਬਚਾਵੇ ਕਿਤੇ, ਸੱਚੀ ਗੱਲ ਆ। ਹਮ।
ਹੈ ਤੇ ਹੈ, ਪਰ ਹੁਣ ਕਰੀਏ ਕੀ,
ਚੱਲ ਸੁਣਦੀ ਨਾ ਹੋਵੇ ਕਿਤੇ, ਐਵੇਂ ਨਾ ਸਾਡੇ ਗਲ ਪੈ ਜੇ ਆਣ ਕੇ।
ਏਦਾਂ ਵੀ ਡਰ ਕੇ ਨਹੀਂ ਰਹਿਣਾ ਚਾਹੀਦਾ। ਪਹਿਲਾਂ ਤੇ ਪਹਿਲਾਂ ਤੇ ਤੁਸੀਂ ਇਕੱਲੇ, ਹੁਣ ਤੇ ਦੋ ਜਣੀਆਂ, ਹੁਣ ਸਾਡਾ ਪੱਲਾ ਭਾਰੀ ਆ।
ਨਹੀਂ ਡਰਦੀ ਡੁਰਦੀ ਨੀ ਗੀ ਮੈਂ। ਆਹੋ ਕੋਈ ਗੱਲ ਨੀ, ਲਾਵਾਂਗੇ ਕਟਾਪਾ ਇਹਦਾ ਚੰਗੀ ਤਰ੍ਹਾਂ।
ਹਾਂ ਤੇ ਵੀਰ ਜੀ ਉਹਦਾ ਟੈਸਟਾਂ ਚ ਆਇਆ ਕੁਛ ਨਹੀਂ?
ਨਹੀਂ ਹੁਣ ਖੜਾਂਗੇ ਨਾ ਫਿਰ, ਹੁਣ ਕੀ ਪਤਾ ਲਖਬੀਰ ਜਾਂਦਾ ਨਾਲ ਤੇ ਨਾਲ ਇਹ ਚੱਲ ਜਾਂਦੀ ਹੈ ਮਹਾਰਾਣੀ।
ਹੁਣ ਮੈਂ ਜਾਊਂਗੀ ਨਾ ਲੈ ਕੇ, ਫਿਰ ਵੇਖਾਂਗੇ ਕੀ ਆਉਂਦਾ ਤੇ ਕੀ ਨਹੀਂ ਆਉਂਦਾ।
ਇਹਦੀ ਥਾਂ ਨਾ ਲਖਬੀਰ ਭਾਵੇਂ ਚੱਲ ਜੇ ਚੱਲ ਜੇ, ਇਹਨੂੰ ਨਾ ਲੈ ਕੇ ਜਾਇਓ।
ਹਾਂ। ਨਾ ਨਾ, ਇਹਨੂੰ ਮੈਂ ਕਦੀ ਵੀ ਨਹੀਂ ਖੜਦੀ। ਹਾਂ
ਆਹੋ, ਭਾਬੀ ਭਾਵੇਂ ਵੱਡੇ ਸਗੋਂ ਚੱਲ ਜੇ, ਉਹ ਕੋਈ ਗੱਲ ਨਹੀਂ।
ਹੂੰ ਠੀਕ ਆ।
ਆਹੋ, ਚੱਲ ਦੀਦੀ, ਬਾਕੀ ਗੱਲਾਂ ਆ ਕੇ ਕਰਦੇ ਆ। ਤੁਸੀਂ ਤੇ ਮੈਨੂੰ ਜੇ ਏਦਾਂ ਦੱਸਿਆ, ਮੈਨੂੰ ਤੇ ਹੋਰ ਤਰ੍ਹਾਂ ਹੀ ਕਹਿਣਾ। ਮੈਂ ਪਹਿਲਾਂ ਵੀਰ ਜੀ ਨੂੰ ਮਿਲਾਂ।
ਮਿਲ ਲਾ ਮਿਲ ਲਾ ਜਾਂ ਮਿਲ ਲਾ ਜਾ ਕੇ, ਅੰਦਰੇ ਲੰਮੇ ਪਏ।
ਅੰਦਰ ਹੀ ਅੰਦਰ ਹੀ ਹੈ ਨਾ? ਮੈਂ ਪਹਿਲਾਂ ਵੀਰ ਜੀ ਨੂੰ ਮਿਲਦੀ ਹਾਂ, ਫਿਰ ਬਾਕੀ ਕੋਈ ਨਹੀਂ ਗੱਲਾਂ ਬਾਤਾਂ।
ਆਹੋ। ਚੱਲ ਠੀਕ ਆ, ਕੋਈ ਨਹੀਂ, ਫਿਰ ਕਰ ਕਰਦੇ ਗੱਲਾਂ ਬਾਤਾਂ। ਹੈਂ।
ਠੀਕ ਹੈ, ਠੀਕ ਹੈ, ਠੀਕ ਹੈ।
ਇਹ ਆਵਾਜ਼ਾਂ ਕਿੱਥੋਂ ਆਉਂਦੀਆਂ? ਲੈ ਆ ਇੱਕ ਆਣ ਕੇ ਬੈਠੀ ਸੀ ਤੇ ਬਲਾ ਦੂਜੀ ਵੀ ਆ ਗਈ ਹੈ। ਇਹ ਹੋ ਗਈਆਂ ਇਕੱਠੀਆਂ। ਹੁਣ ਨਾ ਚੁਗਲੀਆਂ ਤੇ ਜ਼ੋਰ ਦੇਣਾ ਦੋਨਾਂ ਜਣੀਆਂ ਨੇ, ਅਗਲੀਆਂ ਪਿਛਲੀਆਂ ਤੇ ਇਕੱਠੀਆਂ ਤੇ ਹੋ ਗਈਆਂ। ਹੁਣ ਇਹਨਾਂ ਨੇ ਨਾ ਕੁਛ ਨਾ ਕੁਛ ਘਰ 'ਚ ਨਾ ਕਰਨਾ ਹੀ ਹੈ, ਮੈਨੂੰ ਲੱਗਣ ਦਿਆ। ਮੇਰੇ ਦੁਆਲੇ ਤੇ ਹੁਣ ਆਈ ਹੋਣੀ ਹੈ। ਪਹਿਲੇ ਤੇ ਉਹ ਨਹੀਂ ਸੀ ਮਾਣ, ਜੇ ਉਹ ਬੋਲ ਕੇ ਗਈ ਹੈ ਤਾਂ ਹੁਣ ਇਹ ਆ ਗਈ ਹੈ। ਇਹਨੂੰ ਤੇ ਵੈਸੇ ਆਉਣਾ ਨਹੀਂ, ਇਹ ਤੇ ਕਹਿੰਦੀ ਸੀ ਮੈਂ ਨਹੀਂ ਆ ਸਕਦੀ, ਇਹ ਮੂੰਹ ਚੱਕ ਕੇ ਕਿੱਧਰ ਆ ਗਈ ਹੈ। ਕੋਈ ਨਹੀਂ, ਜੇ ਤੂੰ ਬੋਲੀ ਨਾ ਐਤਕੀ ਮੈਨੂੰ, ਦਵਾਈ ਤੈਨੂੰ ਵੀ ਪਿਲਾਉਂਗੀ ਚੰਗੀ ਤਰ੍ਹਾਂ, ਤੂੰ ਵੀ ਡਿੱਗਦੀ ਫਿਰਦੀ ਜਾਏਂਗੀ। ਜ਼ਿਆਦਾ ਹੀ ਨਾ ਇਹਨਾਂ ਨੇ ਹੁਣ ਗੱਲਾਂ ਕਰਨੀਆਂ। ਮਾਤਾ ਜਿਹੜੀ ਮਾਤਾ ਨਾ ਆ ਜਿਹੜੀ ਚੌਂਕੜਾ ਲਾ ਕੇ ਬੈਠੀ ਹੈ, ਇਹ ਕਹਿ ਨਹੀਂ ਸਕਦੀ ਕਿ ਕੀ ਗੱਲਾਂ ਕਰਨ ਨੇ। ਜੇ ਤੂੰ ਪਤਾ ਲੈਣ ਆਈ ਹੈ ਤੇ ਪਤਾ ਲੈ ਸਿੱਧੀ ਤਰ੍ਹਾਂ, ਇੱਥੇ ਮੂੰਹ ਨਾਲ ਮੂੰਹ ਜੋੜ ਕੇ ਕਿੱਦਾਂ ਲੱਗੀਆਂ ਚੁਗਲੀਆਂ ਕਰਨ। ਘੱਟ ਤੇ ਉਹ ਵੀ ਨਹੀਂ ਤੇ ਘੱਟ ਇਹ ਵੀ ਨਹੀਂ ਹੈ। ਕੋਈ ਨਹੀਂ, ਤੁਸੀਂ ਮੈਨੂੰ ਐਤਕੀ ਕਿਹਾ ਸੀ, ਤੁਹਾਡੇ ਦੋਨਾਂ ਦੇ ਜੁੰਡੇ ਘੁਮਾ ਕੇ ਨਾ ਘਰੋਂ ਕੱਢੂੰਗੀ। ਤੁਸੀਂ ਵੀ ਕੀ ਯਾਦ ਕਰੋਗੇ ਕਿ ਦੀਪ ਨਾਲ ਮੱਥਾ ਲਾਇਆ ਸੀ।
ਇੱਕ ਤੇ ਨਾ ਭੂਆ ਦੀ ਸਮਝ ਨਹੀਂ ਮੈਨੂੰ ਆਉਂਦੀ ਕਿੱਥੋਂ ਡਰਮ ਜਿਹਾ ਲੈ ਆਈ ਆ। ਕਿਤੇ ਰਿਸ਼ਤਾ ਕਰਨਾ ਹੈ, ਮੁੰਡਾ ਹੀਰੇ ਵਰਗਾ ਸੀਗਾ, ਕਿਤੇ ਸੋਚ ਸਮਝ ਕੇ ਰਿਸ਼ਤਾ ਕਰਦੀ, ਨਿਰਾ ਕਪੱਤ ਲੈ ਆਈ ਖਰੀਦ ਕੇ। ਹੱਦ ਹੀ ਹੋਈ ਭੂਆ ਵਾਲੀ ਵੀ ਕਿਤੇ।
ਭੈਣ ਜੀ ਤੁਸੀਂ ਇੱਥੇ ਬੈਠੇ ਜੇ?
ਹੋਰ ਕੀ ਕੀ ਕਰਾਂ ਮੈਂ ਮੈਂ ਤਾਂ ਸੋਚੀ ਪਈ ਰਹਿਨੀ ਆ ਵੀ ਕਿੱਦਾਂ ਦਾ ਸੋਹਣਾ ਮਾਹੌਲ ਸੀ ਤੁਹਾਡੇ ਘਰ ਦਾ ਤੇ ਕਿੱਡਾ ਗੰਦਾ ਮਾਹੌਲ ਹੋ ਗਿਆ।
ਕਿਉਂ? ਕੀ ਗੱਲ ਹੋ ਗਈ?
ਚੌਵੀ ਘੰਟੇ ਬਸ ਆਹੋ ਹੀ ਚੁਗਲੀਆਂ ਚੁਗਲੀਆਂ ਚੁਗਲੀਆਂ, ਕਿੱਦਾਂ ਦਾ ਕੰਮ ਚੱਲਣ ਡਿਆ ਪਿਆ ਇੱਥੇ।
ਕੀ ਕਰਨਾ ਫਿਰ ਭੈਣ ਜੀ, ਟਾਈਮ ਪਾਸ ਤੇ ਕਰਨਾ ਹੀ ਆ। ਜੇ ਹੁਣ ਮੇਰੇ ਵਰਗੀ ਬੋਲੇ ਤੇ ਕਹਿਣਾ ਵਾ ਵੀ ਮੇਰਾ ਵਿਆਹ ਹੋਇਆ ਤੇ ਭਾਬੀ ਕੋ ਜਰਿਆ ਨਹੀਂ ਗਿਆ। ਹੁਣ ਚੁੱਪ ਰਹਿਣਾ ਪੈਂਦਾ ਵਾ।
ਲੈ ਦੱਸ। ਨਾ ਕਿੰਨਾ ਹੀ ਰੌਣਕ ਹੁੰਦੀ ਸੀ ਵਿਹੜੇ ਦੇ ਵਿੱਚ, ਹੈਂ ਸਾਰਾ ਦਿਨ ਹੱਸਦਿਆਂ ਲੰਘ ਜਾਂਦਾ ਹੁੰਦਾ ਸੀ।
ਹੋਰ ਕੀ ਆ।
ਆ ਹੁਣ ਮੈਂ ਹੀ ਮੇਰਾ ਜੀਅ ਨੀ ਲੱਗਣ ਡਿਆ ਇੱਥੇ।
ਚੱਲ ਕੋਈ ਗੱਲ ਨਹੀਂ, ਜੀ ਕਿਉਂ ਨਹੀਂ ਲੱਗਣ ਡਿਆ, ਅਸੀਂ ਸਾਰੇ ਜੀ ਉਹੋ ਹੀ ਆ। ਹੁਣ ਬਾਹਰੋਂ ਇੱਕ ਜਾਣਾ ਵੀ ਮਾੜਾ ਆ ਜੇ ਨਾ ਤੇ ਘਰ ਦਾ ਮਾਹੌਲ ਖਰਾਬ ਹੋ ਜਾਂਦਾ। ਸਿਆਣਿਆਂ ਨੇ ਸੱਚ ਹੀ ਕਿਹਾ, ਨਾ ਮਾੜਾ ਘਰੋਂ ਜੰਮੇ ਤੇ ਨਾ ਕੋਈ ਬਾਹਰੋਂ ਆਵੇ।
ਵਾਕਿਆ ਸਹੀ ਗੱਲ ਵਾ।
ਇੱਕ ਜੀ ਏਦਾਂ ਦਾ ਆ ਜੇ ਨਾ ਤਾਂ ਕੋਈ ਹੱਜ ਨਹੀਂ ਰਹਿੰਦਾ।
ਹੂੰ। ਤੁਹਾਡੇ ਤੇ ਘਰ ਦਾ ਸਾਰਾ ਮਾਹੌਲ ਹੀ ਚੇਂਜ ਹੋ ਗਿਆ।
ਹੋ ਗਿਆ ਵਾ ਕਿ ਮੈਨੂੰ ਹੁਣ ਕੀ ਕਹਿਣ ਡਈ ਆ ਵੀ ਦੀਦੀ ਹੁਣ ਕਿੱਥੇ ਖੜਨਾ ਮੈਨੂੰ ਦਵਾਈ ਦਵਾਉਣ, ਹੁਣ ਨੀਗਾ ਕਿਤੇ ਵੀ ਖੜਨਾ, ਭਾਜੀ ਤਾਂ ਠੀਕ ਵਾ।
ਆਹੋ। ਹਾਂ। ਅੱਛਾ, ਇਹ ਆਂਦੀ ਆ?
ਆਹੋ।
ਇਹਦੀ ਇੰਨੀ ਜੁਰਤ ਹੈ। ਕੋਈ ਗੱਲ ਨਹੀਂ, ਤੂੰ ਨਾ ਭਾਬੀ ਫਿਕਰ ਕਰ, ਮੈਂ ਜੋ ਹੈਗੀ ਆ, ਮੈਂ ਲੈ ਕੇ ਜਾਊਂ ਆਪਣੇ ਵੀਰ ਨੂੰ। ਤੇ ਇਹ ਨਹੀਂ, ਇਹਨੂੰ ਤੇ ਮੈਂ ਪੁੱਛੂੰਗੀ ਨਾ ਚਾਟੀ ਜੀ ਨੂੰ ਜਿਹੜਾ ਇਹਨੇ ਗੰਦ ਪਾਇਆ ਵਾ। ਵੇਖੀ ਸਹੀ ਇਹਦਾ ਮੈਂ ਇਲਾਜ ਕਿੱਦਾਂ ਕਰਨੀ ਆ, ਦੌੜਾਂ ਇਹਦੀਆਂ ਮੈਂ ਕਿੱਦਾਂ ਕਢਾਉਣੀ ਆ। ਇਹ ਕੌਣ ਹੁੰਦੀ ਆ ਦਖਲਅੰਦਾਜ਼ੀਆਂ ਕਰਨ ਵਾਲੀ? ਇਹਨੂੰ ਲੱਗਦਾ ਪ੍ਰਸ਼ਾਦ ਦੇਣਾ ਹੀ ਪੈਣਾ ਵਾ ਹੁਣ। ਫਿਕਰ ਨਾ ਕਰ ਭਾਬੀ ਤੂੰ ਕਿਸੇ ਗੱਲ ਦਾ।
ਹਾਂਜੀ ਚੱਲ ਕੋਈ ਗੱਲ ਨੀ, ਗੱਲ ਤੁਸੀਂ ਉਹਦੇ ਨਾਲ ਕਰ ਲਿਓ, ਪਰ ਨਾ ਸੋਚ ਸਮਝ ਕੇ ਗੱਲ ਕਰਿਓ। ਉਹਦੀ ਜ਼ਬਾਨ ਬੜੀ ਲੰਮੀ ਆ, ਬੋਲਣ ਲੱਗੀ ਉਹ ਵੇਂਦੀ ਨੀਗੀ, ਐਵੇਂ ਤੁਹਾਨੂੰ ਵੱਧ ਘੱਟ ਕਰੂਗੀ, ਸਾਨੂੰ ਵੀ ਗੁੱਸਾ ਆਉਣਾ ਵਾ ਤੇ ਮੰਮੀ ਨੂੰ ਵੀ ਗੁੱਸਾ ਆਉਣਾ ਵਾ ਫਿਰ।
ਕੋਈ ਗੱਲ ਨਹੀਂ, ਜੇ ਮੈਨੂੰ ਵੱਧ ਘੱਟ ਬੋਲੂਗੀ ਨਾ ਤੇ ਮੈਨੂੰ ਇਲਾਜ ਕਰਨਾ ਆਉਂਦਾ ਉਹਦਾ। ਕੋਈ ਨਹੀਂ, ਵੇਖ ਸਹੀ ਇਹਦਾ ਮੈਂ ਬਣਾਉਣੀ ਕੀ ਆ। ਇਹਨੂੰ ਭੱਜਦੀ ਨੂੰ ਰਾਹ ਨੀ ਲੱਭਣਾ ਜਦੋਂ ਮੈਂ ਇਹਦੀ ਦੌੜ ਕਢਾਈ। ਮੈਂ ਤਾਂ ਬਸ ਇਹਦੇ ਮੂੰਹ ਵੱਲ ਵੇਖਣ ਡਈ ਆ ਵੀ ਚੱਲ ਇਹਨੂੰ ਕੀ ਕੁਝ ਕਹਿਣਾ, ਇਹਨੂੰ ਕੀ ਮੂੰਹ ਲਾਉਣਾ ਵਾ, ਤੇ ਹਟਣ ਹੀ ਡਈ, ਵੱਧਦੀ ਜਾਣ ਡਈ ਆ। ਪਹਿਲੀ ਗੱਲ ਤੇ ਇਹ ਆ ਵੀ ਤੂੰ ਕੌਣ ਹੁੰਨੀ ਵਿੱਚ ਦਖਲਅੰਦਾਜ਼ੀ ਕਰਨ ਵਾਲੀ? ਅਸੀਂ ਵੱਡੇ ਆ, ਅਸੀਂ ਜਿੱਥੇ ਮਰਜ਼ੀ ਖੜੀਏ ਨਾ ਖੜੀਏ। ਇਹਦਾ ਭਲਾ ਵਿੱਚ ਕੀ ਲੱਗਣ ਡਿਆ? ਪੈਸਾ ਧੇਲਾ ਤੇ ਆਪਾਂ ਲਾਉਣਾ ਆਪਣੇ ਪੱਲਿਓਂ, ਇਹਨੇ ਆਪਣੇ ਪੇਕਿਆਂ ਤੋਂ ਲੈ ਕੇ ਆਉਣਾ ਸਾਰਾ ਕੁਛ। ਚਲਾਕ ਵੱਡੀ ਕਿਸੇ ਥਾਂ ਦੀ। ਚੱਲ ਭਾਬੀ ਟੈਨਸ਼ਨ ਨਾ ਲੈ, ਤੂੰ ਇੱਥੇ ਬਹਿ, ਇਹਨੂੰ ਮੈਂ ਹੌਲੀ ਕਰਕੇ ਆਉਣੀ ਆ ਤੇ ਮੈਂ ਵੇਹਨੀ ਆ ਨਾ ਵੀ ਕਿੱਦਾਂ ਮੇਰੇ ਗਾੜੀ ਬੋਲਦੀ ਆ ਭਲਾ ਇਹ।
ਚੱਲ ਭੈਣ ਜੀ ਤਰੀਕੇ ਨਾਲ ਗੱਲ ਕਰਿਓ ਹੁਣ।
ਕੋਈ ਗੱਲ ਨੀ, ਕੋਈ ਗੱਲ ਨੀ।
ਕੋਈ ਗੱਲ ਨਹੀਂ, ਭੈਣ ਜੀ ਨੇ ਆਪੇ ਸਿੱਧੀ ਕਰ ਲੈਣੀ ਆ। ਜੇ ਇਹਦੀ ਜ਼ਬਾਨ ਵਾ ਨਾ, ਉਹਨੂੰ ਜ਼ਬਾਨ ਨੂੰ ਵਲ ਪਾਉਣਾ ਆਉਂਦਾ ਵਾ। ਵੇਖੀ ਇਹਨੂੰ ਗਾੜੀ ਗੱਲ ਨੀ ਗੀ ਆਉਣੀ। ਇਹ ਨਾ ਮੇਰੇ ਗਾੜੀ ਬੋਲਣ ਗਿੱਜੀ ਸੀ, ਹੁਣ ਵੇਖੀ ਜੇ ਦੰਦਾਂ ਤੋਂ ਦੰਦ ਚੁੱਕ ਜੂਗੀ ਨਾ ਤੇ ਮੈਨੂੰ ਰਮਨ ਨਾ ਕਵੀਂ।
ਕਿੱਦਾਂ ਬੈਠੀ ਚੌਂਕੜਾ ਮਾਰ ਕੇ ਅੰਦਰ, ਕਿਤੇ ਇਹਦਾ ਚੌਂਕੜਾ ਨੀ ਟੁੱਟਦਾ ਕਿਤੇ। ਚੰਗੀ ਸੇਵਾ ਕਰਕੇ ਆਈ ਆ ਮੈਂ ਤੇਰੀ ਨੂੰਹ ਦੀ।
ਇਹਦਾ ਅੱਛਾ।
ਆਹੋ, ਜਦੋਂ ਐਡੀ ਲੰਮੀ ਜ਼ਬਾਨ ਛੱਡੀ ਆ, ਤੁਸੀਂ ਤੇ ਫੰਦ ਪਾਇਆ ਨਾ ਇਹਨੂੰ, ਹੁਣ ਇਹਨੂੰ ਫੰਦ ਮੈਂ ਪਾ ਕੇ ਜਾਊਂ ਚੰਗੀ ਤਰ੍ਹਾਂ।
ਫੇਰ ਬੋਲ ਬੋਲੀ ਨੀ ਕੁਛ ਫਿਰ ਗਾੜੀ?
ਮੈਨੂੰ ਆਂਦੀ ਸੀ ਤੁਸੀਂ ਵੱਡੇ ਜੇ, ਮੈਂ ਤੁਹਾਡਾ ਲਿਹਾਜ਼ ਲੈਣ ਡਈ ਆ। ਤੇ ਮੈਂ ਕਿਹਾ ਨਾ ਲੈ ਲਿਹਾਜ਼, ਬੋਲ।
ਅੱਛਾ।
ਮੈਂ ਕਿਹਾ ਬੋਲ, ਤੇਰੀ ਮੈਂ ਬੋਲਤੀ ਬੰਦ ਕਰਕੇ ਜਾਵਾਂ।
ਆਹੋ।
ਤੂੰ ਮੈਂ ਕਿਹਾ ਗਿੱਝੀ ਆ ਸਾਰਿਆਂ ਦੇ ਗਾੜੀ ਬੋਲਣ।
ਅੱਛਾ। ਹਾਂ।
ਹੁਣ ਮੈਂ ਕਿਹਾ ਬੋਲ ਤੂੰ ਜਰਾ ਕੁ, ਫੇਰ ਤੇਰੀ ਮੈਂ ਖੁੰਬ ਨਾਲ ਠੱਪੀ ਤੇ ਗੱਲ ਕਰੀ।
ਹੂੰ।
ਤੇ ਫੇਰ ਆਂਦੀ ਨਹੀਂ ਮੈਂ ਨੀ ਜ਼ਬਾਨ ਲੜਾਉਣਾ ਚਾਹੁੰਦੀ ਤੁਹਾਡੇ ਨਾਲ, ਤੁਹਾਡਾ ਜਿੱਥੇ ਜੀ ਕਰਦਾ ਲੈ ਜਾਓ।
ਅੱਛਾ। ਅੱਛਾ।
ਤੇ ਮੈਂ ਕਿਹਾ ਤੂੰ ਹੋਵੇਂ ਕੌਣ ਕਹਿਣ ਵਾਲੀ ਉਹਨੂੰ ਨਹੀਂ ਖੜਨਾ ਹੈਂ?
ਆਹੋ, ਤੈਨੂੰ ਪੁੱਛ ਕੇ ਖੜਨਾ।
ਆਹੋ, ਮੈਂ ਕਿਹਾ ਤੂੰ ਪੇਕਿਆਂ ਤੋਂ ਲਿਆ ਲਿਆ ਕੇ ਪੈਸੇ ਲਾਉਣ ਡਈ ਆ, ਸਾਡੀ ਮਰਜ਼ੀ ਹੈ ਜਿੱਥੇ ਮਰਜ਼ੀ ਜਾਈਏ ਨਾ ਜਾਈਏ, ਤੇਰਾ ਤਾਂ ਮੈਂ ਕਿਹਾ ਕੰਮ ਹੀ ਕੋਈ ਨੀ ਵਿੱਚ ਬੋਲਣ ਦਾ।
ਆਹੋ। ਨਹੀਂ, ਇਹਦਾ ਤੇ ਮਤਲਬ ਵੀ ਕੋਈ ਨੀ ਬੋਲਣ ਦਾ, ਇਹ ਤੇ ਜਾਣ ਕੇ ਵਿੱਚ ਲੱਤ ਅੜਾਉਂਦੀ ਆ।
ਆਹੋ, ਮੈਨੂੰ ਤੇ ਚਾੜੀ ਗੁੱਸਾ ਗਿਆ ਭੂਆ, ਫਿਰ ਮੇਰੇ ਕੋਲ ਜਿੰਨੀਆਂ ਕੁ ਹੋਈਆਂ ਨਾ ਮੈਂ ਤਾਂ ਅੱਜ ਕਰਤੀਆਂ ਹੀ ਓ, ਕਰਦੀ ਰਵੇ ਗੁੱਸਾ ਕਰਦੀ ਆ ਤੇ ਆ।
ਹੂੰ। ਨਹੀਂ, ਚੰਗਾ ਕੀਤਾ, ਜਿਹੜੇ ਇਹਨੂੰ ਪਤਾ ਤੇ ਲੱਗੂਗਾ ਵੀ ਕਿੱਦਾਂ ਬੋਲੀਦਾ ਤੇ ਕਿੱਦਾਂ ਗੱਲਾਂ ਕਰੀਦੀਆਂ ਨੇ।
ਹੋਰ ਆਇਆਂ ਨੂੰ ਨਾ ਕਿਤੇ ਪਾਣੀ, ਨਾ ਕਿਤੇ ਚਾਹ, ਨਾ ਕਿਤੇ ਰੋਟੀ, ਇਹਦਾ ਕੀ ਸੁੱਖ ਵਾ? ਚੌਂਕੜਾ ਲਾ ਕੇ ਤੇ ਅੰਦਰ ਬਹਿ ਰਹਿੰਦੀ ਸਾਰਾ ਦਿਨ।
ਕੁਛ ਵੀ ਨੀ, ਕੁਛ ਨੀ, ਸੋਫੇ ਦਾ ਕੰਮ ਦਾ ਪਤਾ ਹੀ ਨੀ ਉਹਨੂੰ, ਆਏ ਗਏ ਨੂੰ ਰੋਟੀ ਪਾਣੀ ਪੁੱਛਣ ਦਾ, ਪਾਣੀ ਧਾਣੀ ਪੁੱਛਣ ਦਾ ਪਤਾ ਹੀ ਕੋਈ ਨੀ ਉਹਨੂੰ।
ਆਹੋ, ਵੇ ਕਿੱਡੀ ਸੋਹਣੀ ਸਵਾਰ ਕੇ ਤੇ ਅੰਦਰ ਬੈਠੀ ਆ, ਇਹਨੂੰ ਨੀ ਪਤਾ ਲੱਗਦਾ ਵੀ ਵੱਡੀ ਡਈ ਰਸੋਈ 'ਚ ਕੰਮ ਕਰਨ ਤੇ ਮੈਂ ਵੀ ਨਾਲ ਜਾ ਕੇ ਹੱਥ ਵਟਾਵਾਂ।
ਆਹੋ, ਏਦਾਂ ਹੀ। ਨਾ ਨਾ, ਉਹਨੂੰ ਮਾਸਾ ਨੀ ਹੈਗੀ ਲੱਥੀ ਚੜੀ ਇਹੋ ਜਿਹੀ, ਹੋਰ ਮਾਂ ਨਾ ਬੈਠੀ ਰਹਿੰਦੀ ਟਈਏ ਵਰਗੀ, ਜੀ ਕਰੇ ਤੇ ਕਿਤੇ ਆ ਗਈ ਕੰਮ ਕਰਨ ਤੇ ਜੀ ਕਰੇ ਤੇ ਬੈਠੀ ਰਹਿੰਦੀ, ਬਹੁਤਾ ਤੇ ਬਹਿੰਦੀ ਆ।
ਆਹੋ ਆਹੋ, ਪਹਿਲੇ ਦਿਨ ਤੋਂ ਨਾ, ਪਹਿਲੇ ਦਿਨ ਤੋਂ ਤੁਸੀਂ ਸਿਰ ਤੇ ਚੜਾ ਲਈ ਆ। ਪਹਿਲੇ ਦਿਨ ਤੋਂ ਇਹਨੂੰ ਸਿਰ ਤੋਂ ਲਾਇਆ ਹੁੰਦਾ, ਇਹਨੂੰ ਚੌਂਕੇ 'ਚ ਵਾੜਿਆ ਹੁੰਦਾ, ਫੇਰ ਇਹਨੂੰ ਪਤਾ ਲੱਗਦਾ ਵੀ ਕੰਮ ਕਰਨਾ ਵਾ।
ਇਹਨੂੰ ਚੱਜ ਹੀ ਕੱਖ ਨੀ, ਇਹਨੇ ਕਰਨਾ ਸਵਾਹ ਹੀ ਕੱਖ ਚੱਜ ਨੀ, ਇਹਨੂੰ ਵਾੜ ਕੇ ਵੀ ਵੇਖਿਆ ਸੀ, ਕੰਮ ਹੀ ਨੀ ਕਰਨਾ ਆਉਂਦਾ ਕਿ ਜਾਂ ਜਾਣ ਕੇ ਨੀ ਕਰਦੀ, ਇਹ ਵੀ ਕੋਈ ਪਤਾ ਨੀ।
ਢੀਠ ਹੋਈ ਆ।
ਆਹੋ।
ਆਹੋ, ਖਾਣਾ ਆਉਂਦਾ ਇਹਨੂੰ, ਫਿੱਟੀ ਕਿੱਦਾਂ ਵਾ? ਖਾਈ ਜਾਂਦੀ ਖਾਈ ਜਾਂਦੀ ਸਾਰਾ ਦਿਨ, ਉਧਰ ਮੂੰਹ ਇੱਕ ਦਿਨ ਨੀ ਮਿੰਟ ਮਿੰਟ ਨੀ ਬੰਦ ਰੱਖਦੀ ਆਪਣਾ ਇਹ।
ਉਹ ਤੇ ਪਾ ਕੇ ਆ ਚੀਜ਼ ਚੀਜ਼ ਪਾ ਕੇ ਤੇ ਲੈ ਜਾਣੀ ਅੰਦਰ ਤੇ ਚੱਲ ਬਹਿ ਕੇ ਖਾ ਲੈਣੀ
ਆਹੋ, ਸਾਰਾ ਦਿਨ ਚਰਦੀ ਰਹਿੰਦੀ ਕੁਛ ਨਾ ਕੁਛ।
ਕੁਛ ਨਾ ਕੁਛ, ਫਿਰ ਨਹੀਂ ਤੇ ਘਰ ਵਾਲੇ ਨੂੰ ਆਖਣਾ ਚੱਲ ਚੱਲੀਏ ਅੱਡੇ ਤੇ।
ਇੱਕ ਤੇ ਉਹ ਵਾ ਬੁੱਢੀ ਮੂੰਹ ਆ ਜਿਹਾ ਮਗਰ ਲੱਗਾ ਇਹਦੇ ਹੈਂ।
ਆਹ, ਉਹ ਤੇ ਜਾਣ ਹੀ ਦੇ ਉਹਦੀ ਗੱਲ, ਉਹ ਤੇ ਜੋ ਕਹਿੰਦੀ ਆ ਨਾ ਉਹੀ ਕਰਦਾ।
ਆਹੋ, ਮਗਰ ਮਗਰ ਤੁਰਿਆ ਰਹਿੰਦਾ ਸਾਰਾ ਦਿਨ, ਮਗਰ ਮਗਰ ਤੁਰਿਆ ਰਹਿੰਦਾ। ਹਰੇ ਕੀ ਇਹਨੇ ਲੱਭ ਕੇ ਲੈ ਆਂਦਾ ਵਾ ਕਿਤੇ, ਮੈਨੂੰ ਤਾਂ ਸਮਝ ਨੀ ਗੀ ਆਉਂਦੀ ਇਹਦੀ।
ਪਤਾ ਨੀ ਕੀ ਆਹੋ ਕੀ ਆ ਉਹ ਦੱਸ ਕਿਹਦੇ ਮਗਰ ਲੱਗਾ ਏ।
ਹਾਂ, ਮੈਨੂੰ ਤੇ ਆਪ ਨੀ ਸਮਝ ਆਉਂਦੀ, ਮੈਨੂੰ ਤਾਂ ਤੁਹਾਡੇ ਤੇ ਗੁੱਸਾ ਚੜ ਚੜ ਜਾਂਦਾ ਵਾ ਵੀ ਤੁਸੀਂ ਰਿਸ਼ਤਾ ਕਰਨ ਲੱਗੇ ਕਿਤੇ ਸੌ ਥਾਈਂ ਪਤਾ ਕਰੀਦਾ ਵਾ ਹੈਂ, ਪਰ ਤੁਸੀਂ ਪਤਾ ਹੀ ਕੁਛ ਨਾ ਕੀਤਾ।
ਹਾਂ, ਅਸੀਂ ਕਿੱਥੋਂ ਪਤਾ ਕਰਨਾ ਸੀ, ਰਿਸ਼ਤਾ ਤੇ ਇਹਨਾਂ ਕਰ ਲਿਆ ਆਪੇ ਹੀ ਆਪਸ ਵਿੱਚ ਦੋਵਾਂ ਨੇ, ਅਸੀਂ ਪਤਾ ਕਿੱਥੋਂ ਕਰਨਾ ਸੀ ਇਹਦਾ।
ਹੂੰ ਮੈਨੂੰ ਤੁਹਾਡਾ ਲਖਬੀਰ ਵਾ ਨਾ ਵਹੀ ਵਿਖਾਈ ਦਿੰਦਾ ਹੁਣ।
ਆਹੋ, ਉਹਨੇ ਪਸੰਦ ਕੀਤੀ, ਉਹਨੇ ਉਹਨੂੰ ਪਸੰਦ ਕਰ ਲਿਆ, ਉਹਨੇ ਉਹਨੂੰ ਕਰ ਲਿਆ, ਅਸੀਂ ਤੇ ਫਿਰ ਹੁਣ ਫਸਿਆਂ ਨੇ ਕਰਨਾ ਹੀ।
ਆਹ ਆ ਤਾਂ ਹੀ ਥੱਲੇ ਲੱਗਾ, ਤਾਂ ਹੀ ਛਿੱਤਰ ਖਾਣ ਡਿਆ ਵਾ ਕੇ।
ਆਹ ਆਹੋ ਇਹੋ ਗੱਲ ਬਾਤ।
ਆ ਖਾਈ ਜਾਵੇ, ਅਸੀਂ ਕੀ ਕਰੀਏ ਫਿਰ। ਕੋਈ ਨੀ, ਮੱਤ ਮੈਂ ਦੇ ਆਈ ਆ, ਤੁਸੀਂ ਨਾ ਫਿਕਰ ਕਰੋ ਕਿਸੇ ਗੱਲ ਦੀ।
ਨਹੀਂ ਖਾਂ। ਅੱਛਾ।
ਮੈਂ ਹੁਣ ਮਨਜਿੰਦਰ ਨੂੰ ਫੋਨ ਕਰਕੇ ਕਹਿ ਦੇਣਾ ਕਿਸੇ ਦਿਨ ਵੀ ਤੂੰ ਤਿਆਰ ਰਹੀਂ ਤੇ ਆਪਾਂ ਮੈਂ ਆਪਣੇ ਭਰਾ ਨੂੰ ਲੈ ਕੇ ਤੇ ਆ ਜਾਊਂਗੀ ਤੇ ਅਸੀਂ ਟੈਸਟ ਕਰਾਵਾਂਗੇ ਚੰਗੀ ਤਰ੍ਹਾਂ, ਤੇ ਕੋਈ ਨੀ ਚੰਗੀ ਤਰ੍ਹਾਂ ਦਵਾਈ ਦਵਾਉਣੇ, ਕਿੱਦਾਂ ਨੀ ਭਲਾ ਠੀਕ ਹੁੰਦਾ ਏ।
ਹਮ। ਆਹੋ ਨਹੀਂ ਠੀਕ। ਹਾਂ ਨਹੀਂ ਨਹੀਂ ਕੋਈ ਗੱਲ ਹੀ ਨੀ ਗੀ, ਦਵਾਈ ਚੰਗੀ ਹੋਵੇ ਤੇ ਹੁੰਦਾ ਕਿਉਂ ਨੀ ਬੰਦਾ ਠੀਕ।
ਆਹੋ ਹੋਰ ਆਈ ਵੱਡੀ ਚਲਾਕ। ਚੱਲ ਕੋਈ ਨੀ, ਬੈਠੋ ਤੁਸੀਂ ਹੈਂ।
ਇਹਦੀ ਤੇ ਗੱਲ ਛੱਡ ਦੇ ਤੂੰ, ਇਹਦੀ ਤੇ ਗੱਲ ਹੀ ਨਾ ਕਰ, ਕਰਨ ਵਾਲੀ ਗੱਲ ਹੀ ਨੀ ਇਹਦੀ ਕੋਈ, ਇਹ ਜਨਾਨੀ ਆ ਕੋਈ?
ਆਹ ਹੱਦ ਹੀ ਹੋ ਗਈ ਮੈਂ ਕਹਿੰਨੀ।
ਹਾਂ।